Aam Aadmi party ਦੇ ਉਮੀਦਵਾਰ Kuldeep Singh Dhaliwal ਆਪਣਾ ਰਿਪੋਰਟ ਕਾਰਡ, Dhaliwal ਸਾਹਿਬ ਸਾਰੇ ਲੋਕਾਂ ਨੂੰ ਰਿਪੋਰਟ ਕਾਰਡ ਨਾਲ ਦੇ ਰਹੇ ਜੇ। ਜਿਹੜੀ ਜਿਹੜੇ ਅੱਜ ਤੁਸੀਂ ਵਾਅਦਾ ਵੀ ਕਰਤਾ ਕਿ ਮੈਂ ਪਹਿਲਾ ਸਵਾਲ ਇਹ ਪੁੱਛਣਾ, ਕੀ ਡਿਮਾਂਡ ਜਿਹੜੀਆਂ ਲੋਕ ਲੈ ਕੇ ਆਉਂਦੇ ਨੇ?
ਲੋਕਾਂ ਦਾ ਸਭ ਤੋਂ ਵੱਡਾ ਮਸਲਾ ਸੀਵਰੇਜ ਦਾ।
ਜੀ
ਹਾਲਾਂ ਅਸੀਂ ਉਦਯੋਗ, ਟ੍ਰੇਡ, ਯੂਨੀਵਰਸਿਟੀ, ਮੈਡੀਕਲ ਕਾਲਜ ਕਈ ਕੁਝ ਕਰ, ਪਰ ਸੀਵਰੇਜ ਦਾ Amritsar ਦੇ ਵਿੱਚ ਬਹੁਤ ਵੱਡਾ ਇਸ਼ੂ।
ਜੀ ਜੀ ਇੱਕ ਬੜੀ ਵੱਡੀ ਤੁਸੀਂ ਗੱਲ ਕੀਤੀ, ਕੈਂਸਰ ਦੇ ਜਿਹੜੇ ਪੇਸ਼ੈਂਟ ਇਸ ਪਾਸੇ ਤੋਂ ਆ ਰਹੇ ਹੋ, ਕਿਹੜੇ ਕਿਹੜੇ ਏਰੀਆ ਤੁਹਾਡੇ ਤੋਂ?
ਇਹ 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 ਕੈਂਸਰ ਦੇ ਜਿਹੜੇ ਮੈਨੂੰ ਮੈਡੀਕਲ ਕਾਲਜ ਵਾਲਿਆਂ ਨੇ ਦੱਸਿਆ ਕਿ Majitha road, Fatehgarh Churian road, Luharka road, airport road ਤੇ ਰਾਮਤੀਰਥ ਰੋਡ, ਜਿੰਨੀਆਂ ਕਲੋਨੀਆਂ ਬਾਈਪਾਸ ਤੋਂ ਬਾਹਰ ਤੇ ਜਿੰਨੇ ਬਾਈਪਾਸ ਦੇ ਅੰਦਰ ਲੱਗਦੇ ਨਾਲ ਨਾਲ ਏਰੀਏ, ਜਿੱਦਾਂ ਰਣਜੀਤ ਐਵਨਿਊ, ਭੁੱਲਰ ਐਵਨਿਊ, ਜਿਹੜੀਆਂ ਨਾਲ ਨਾਲ ਲੱਗਦੀਆਂ ਸਰ, ਉੱਥੇ ਸਭ ਤੋਂ ਜ਼ਿਆਦਾ ਕੈਂਸਰ ਆ ਰਹੀ ਹੈ ਡਰੇਨ ਕਰ ਡਰੇਨ ਕਰਕੇ।
ਜੀ ਅੱਛਾ, ਡਰੇਨ ਕਰਕੇ
ਇਹ ਡਰੇਨ ਕਿਸੇ ਨੇ ਠੀਕ ਨਹੀਂ ਕਰਾਈ ਔਰ ਇਹ ਡਰੇਨ ਮੈਂ ਠੀਕ ਕਰਾ ਕੇ ਦੂੰ ਲੋਕ।
ਨਹੀਂ ਕੀਤੀ। Dhaliwal ਸਾਹਿਬ, ਕੀ ਇਹਦੇ ਵਿੱਚ ਇਹ ਡਰੇਨ ਨੂੰ ਕੀ ਬੰਦ ਕਰਨਾ ਹੈ ਜਾਂ ਹੋਰ?
ਨਹੀਂ ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ ਕਰਾਂਗੇ, ਬੰਦ ਕਿਉਂ ਕਰਨਾ?
ਹਾਂਜੀ, ਇੱਕ ਮਿੰਟ ਰੁਕੇ ਰੁਕੇ।
ਹਾਂ
Dhaliwal ਸਾਹਿਬ, ਇੱਕ ਤੁਹਾਡਾ ਰਿਪੋਰਟ ਕਾਰਡ ਬੜਾ ਚਰਚਾ ਦੇ ਵਿੱਚ ਹੈ, ਕਿਸੇ ਹੋਰ ਕੈਂਡੀਡੇਟ ਦਾ ਜਾਂ ਉਹਨਾਂ ਦਾ ਆਇਆ ਨਹੀਂ ਵਿਜ਼ਨ ਡਾਕੂਮੈਂਟ, ਇਸ ਦੇ ਵਿੱਚ ਤੁਸੀਂ ਲੋਕਾਂ 'ਚ ਜਾ ਰਹੇ ਜੇ ਔਰ ਕੱਲੀ ਕੱਲੀ ਗੱਲ ਦੇਖੀ ਹੈ, ਇਸ ਬਾਰੇ ਦੱਸੋ ਕੀ ਹੈ?
ਦੇਖੋ, ਮੇਰੀ ਗੱਲ ਸੁਣੋ, BJP ਦਸ ਸਾਲ ਰਾਜ ਕੀਤਾ, ਸੰਧੂ ਸਾਹਿਬ ਦਸ ਸਾਲ ਦਾ ਰਿਪੋਰਟ ਕਾਰਡ ਦੇਣ ਵੀ BJP ਨੇ punjab ਲਈ ਕੀ ਕੀਤਾ।
ਜੀ ਜੀ
ਉਹ ਦੱਸਣ ਨਾ, ਸੱਤ ਸੌ ਚਾਲੀ ਕਿਸਾਨ ਸ਼ਹੀਦ ਕੀਤੇ BJP ਨੇ, ਅੱਠ ਸੌ ਅੱਠ ਹਜ਼ਾਰ ਕਰੋੜ ਰੁਪਇਆ ਸਾਡਾ ਡੱਕਿਆ।
ਆਰਡੀਐਫ ਦਾ
ਉਹ ਆਪਣਾ ਦੱਸਣ, ਇਹ ਰਿਪੋਰਟ ਕਾਰਡ ਹੈ ਉਹਨਾਂ ਦਾ, BJP ਨੇ ਜੋ punjab ਨਾਲ ਕੀਤਾ। ਸੱਤ ਸੌ ਚਾਲੀ ਕਿਸਾਨ ਸ਼ਹੀਦ ਕੀਤੇ ਆ ਸਰ।
ਬਿਲਕੁਲ।
ਉਹ ਅਗਲਾ ਵਿਜ਼ਨ ਦੱਸਦੇ ਆ, ਉਹ ਕਹਿੰਦੇ ਗੋਭੀ ਤਿੰਨ ਸੌ ਰੁਪਏ ਕਿਲੋ ਕਰ ਦਿਆਂਗੇ, ਆਲੂ ਪਤਾ ਨਹੀਂ ਕਿਤੇ ਪੰਜ ਸੌ ਰੁਪਏ ਕਿਲੋ ਕਰ ਦਿਆਂਗੇ। ਉਹ ਪਿਓ ਦਾ ਪੁੱਤਾ, ਦਸ ਸਾਲ ਹੋਇਆ ਕੱਖ ਨਹੀਂ, ਹੁਣ ਤਾਂ ਸਰਕਾਰ ਵੀ ਨਹੀਂ ਆਉਣੀ, ਹੁਣ ਤਾਂ ਸਰਵੇ ਆ ਗਿਆ, BJP ਤੇ ਆ ਹੀ ਨਹੀਂ ਰਹੀ, ਸੋ ਇੰਡੀਆ ਅਲਾਇੰਸ ਦੀ ਸਰਕਾਰ ਬਣ ਰਹੀ ਹੈ। ਤੇ ਦੇਣਾ ਕੀ ਲੋਕਾਂ ਨੂੰ? ਬੇਵਕੂਫ ਬਣਾਉਂਦੇ, ਲੋਕ ਬੇਵਕੂਫ ਨਹੀਂ ਬਣਦੇ ਸਰ, ਸਮਝਦੇ ਕਿ ਗੱਲ?
ਜਿਹੜੇ ਜਿਹੜੇ congress ਪਾਰਟੀ ਦੇ ਮੈਂਬਰ ਪਾਰਲੀਮੈਂਟ ਸੱਤ ਸਾਲ, ਉਹਨਾਂ ਬਾਰੇ ਕੀ ਕਹੋਗੇ?
ਕੀ ਕਹਿਣਾ ਯਾਰ, ਆਪ ਵੀ ਗੰਦੇ ਨਾਲੇ ਤੇ ਦਫ਼ਤਰ ਵੀ ਗੰਦੇ ਨਾਲੇ ਤੇ ਲੋਕ ਵੀ ਗੰਦੇ ਨਾਲੇ ਤੇ, ਭਾਏ ਇਹੋ ਜਿਹੇ ਐਮਪੀ ਲੋਕਾਂ ਨੇ ਚੱਟਣਾ ਯਾਰ, ਛੱਡ ਪਰੇ।
ਅਕਾਲੀ ਦਲ ਅਕਾਲੀ ਦਲ ਦਾ Dhaliwal ਸਾਹਿਬ ਦੱਸ ਦਿਓ, ਅਕਾਲੀ ਦਲ ਦਾ ਦੋ ਲਫ਼ਜ਼ ਬੋਲ ਦਿਓ।
ਉਹ ਅਕਾਲੀ ਦਲ ਤਾਂ ਖਤਮ ਹੋ ਗਿਆ ਸਾਰੇ punjab ਚੋਂ।
ਅੱਛਾ, ਧੰਨਵਾਦ ਜੀ ਦਾ।
ਹਾਂ, ਅਕਾਲੀ ਦਲ ਖਤਮ ਹੋ ਗਿਆ।
Kuldeep Singh Dhaliwal ਤੁਸੀਂ ਦੇਖ ਸਕਦੇ ਹੋ ਲੋਕਾਂ ਦੇ ਨਾਲ ਉਹ ਵਾਅਦੇ ਵੀ ਕਰ ਰਹੇ ਨੇ ਔਰ ਜਿਹੜੀ ਉਹਨਾਂ ਦੇ ਜਿਹੜੀ ਵਿਜ਼ਨ ਡਾਕੂਮੈਂਟ ਹੈ ਉਸ ਬਾਰੇ ਵੀ ਉਹ ਚਰਚਾ ਕਰਦੇ ਨੇ ਕਿ ਇਹ ਜਿਹੜੇ ਜਿਹੜਾ ਉਹਨਾਂ ਨੇ ਦੋ ਸਾਲਾਂ ਦੇ ਵਿੱਚ ਕੰਮਕਾਰ ਕੀਤਾ ਸੀ ਉਸ ਦੇ ਬਾਰੇ ਚਰਚਾ ਕੀਤੀ ਜਾਂਦੀ ਹੈ ਔਰ ਅਗਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਕੰਮ ਜਿਹੜੇ ਨੇ ਉਹਨਾਂ ਨੇ ਕਰਨੇ ਨੇ, ਇਸ ਬਾਰੇ Kuldeep Singh Dhaliwal ਵੱਲੋਂ ਲਗਾਤਾਰ ਜਿਹੜੀ ਹੈ ਉਹ ਚਰਚਾ ਕੀਤੀ ਜਾ ਰਹੀ ਹੈ। ਜਸਬੀਰ ਸਿੰਘ ਸੰਧੂ ਦੇ ਹਲਕੇ ਦੇ ਵਿੱਚ ਡਾਕਟਰ ਜਿਹੜੇ Kuldeep Singh Dhaliwal ਇੱਥੇ ਪਹੁੰਚੇ ਸੀ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਡਰੇਨ ਦਾ ਮਸਲਾ ਹੈ, ਕਿਉਂਕਿ ਇਸ ਨਾਲ ਬਿਮਾਰੀਆਂ ਫੈਲ ਰਹੀਆਂ ਨੇ, ਤਾਂ ਇਸ ਕਰਕੇ ਇਸ ਦਾ ਹੱਲ ਕਰਨਾ ਬੇਹੱਦ ਜ਼ਰੂਰੀ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।